ਤਾਂ ਉਹ ਤਾਂ ਭਾਲਦਾ ਸੀ, ਕਹਿੰਦਾ ਕੀ ਆ ਮੈਨੂੰ ਬੁਲਾਉਣ। ਅਖੇ ਸੱਦੀ ਹੋਈ ਜਥੇਦਾਰ ਦੀ ਮੈਂ ਪੈਰ ਜੁੱਤੀ ਨਾ ਪਾਵਾਂ। ਅਗਲਾ ਨੱਚਦਾ ਫਿਰਦਾ ਭਗਵੰਤ ਮਾਨ ਤਾਂ ਉਹ ਤਾਂ ਭਾਲਦਾ ਸੀ, ਕਹਿੰਦਾ ਕੀ ਆ ਮੈਨੂੰ ਬੁਲਾਉਣ ਤਾਂ ਸਹੀ ਅਕਾਲ ਤਖਤ ਦੇ ਉੱਤੇ। ਤਾਂ ਹੀ ਤਾਂ ਕਹਿੰਦਾ ਮੈਂ ਨੰਗੇ ਪੈਰੀ ਆਊਂਗਾ, ਪੈਰ ਜੁੱਤੀ ਨਹੀਂ ਪਾਉਂਦਾ। ਭਾਵੇਂ ਕਹਿੰਦਾ ਰਾਸ਼ਟਰਪਤੀ ਨੇ ਆਉਣਾ, ਪਰ ਮੇਰੇ ਵਾਸਤੇ ਸੁਪਰੀਮ ਕਹਿੰਦਾ ਅਕਾਲ ਤਖਤ ਆ। ਮੈਨੂੰ ਤਾਂ ਐਂ ਲੱਗਦਾ ਵੀ ਜਥੇਦਾਰ ਹੀ ਹਿੱਲ ਗਿਆ ਸਾਡਾ। ਮੈਨੂੰ ਐਂ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਅਕਾਲ ਤਖਤ ਦਾ ਜਥੇਦਾਰ ਲੱਗਣ ਵਾਸਤੇ ਕੋਈ ਬੰਦਾ ਤਿਆਰ ਨਹੀਂ ਹੋਣਾ, ਜਿੰਨਾ ਕੀ ਆ ਜਰਜਰਾ ਸਾਡਾ ਅਕਾਲ ਤਖਤ ਦੀ ਮੈਂ ਕਿ ਜਿਹੜੀ ਜਥੇਦਾਰ ਦੀ ਸੀਟ ਆ ਉਹਨੂੰ ਬਾਦਲਾਂ ਨੇ ਕਰਤਾ। ਕਿਉਂਕਿ ਅਕਾਲ ਤਖਤ ਦੇ ਜਥੇਦਾਰ ਨੂੰ ਸੰਗਤ ਦੇ ਵਿੱਚੋਂ ਕੀ ਆਵਾਜ਼ਾਂ ਜਿਹੜੀਆਂ ਆਉਂਦੀਆਂ, ਬਾਦਲਾਂ ਦਾ ਸੀਰੀ ਕਹਿਣਾ ਸ਼ੁਰੂ ਕਰਤਾ ਯਾਰ, ਕੌਮ ਦੇ ਸਭ ਤੋਂ ਵੱਡੇ ਸੇਵਾਦਾਰ ਨੂੰ। ਕੱਲ ਇੱਕ ਵੀਰ ਨੇ ਪੋਸਟ ਪਾਈ, ਕਹਿੰਦਾ ਇਹ ਬੰਦਾ ਸਾਰਾ ਦਿਨ ਮੇਰੇ ਤੇ ਗੱਲ ਕਰਦਾ ਸੀ, ਬਾਦਲ ਬਾਦਲ ਕਰਦਾ, ਕਹਿੰਦਾ ਤੜਕੇ ਉੱਠਣ ਤੋਂ ਲੈ ਕੇ ਬੈੱਡ ਤੇ ਜਾਣ ਤੱਕ। ਭਾਈ ਕਰੀਏ ਕਿਉਂ ਨਾ? ਮੈਂ ਸਵਾਲ ਭਗਵੰਤ ਮਾਨ ਨੂੰ ਵੀ ਕਰਦਾ ਤੇ ਮੈਂ ਸਵਾਲ ਕੀ ਆ ਕਾਂਗਰਸ ਵਾਲਿਆਂ ਨੂੰ ਵੀ ਕਰਦਾ, ਤੇ ਅੱਜ ਤੋਂ ਨਹੀਂ ਕਰਦਾ, ਮੁੱਢ ਤੋਂ ਕਰਦੇ ਆ। ਅੱਜ ਭਗਵੰਤ ਮਾਨ ਨੂੰ ਘੇਰਨਾ ਸੀ, ਲਾਅ ਐਂਡ ਆਰਡਰ ਤੇ ਘੇਰਦੇ ਜਿੱਥੇ ਘਿਰਦਾ ਸੀ, ਨਸ਼ੇ ਦੇ ਉੱਤੇ ਵੀ ਘੇਰ ਸਕਦੇ ਸੀ। ਤੇ ਜੋ ਗੋਲਕ ਦੇ ਉਹਨੇ ਗੱਲ ਕੀਤੀ ਹੈ ਤਾਂ ਮੈਂ ਕਹਿੰਦਾ ਤੁਸੀਂ ਸਰਕਾਰ ਦੇ ਖਜ਼ਾਨੇ ਦੀ ਗੱਲ ਵੀ ਕੀਤੀ ਜਾ ਸਕਦੀ ਸੀ, ਪਰ ਉਹ ਅਕਾਲੀ ਦਲ ਵੱਲੋਂ ਕੀਤੀ ਜਾ ਸਕਦੀ ਸੀ। ਉਹ ਤਾਂ ਹੀ ਤੁਹਾਨੂੰ ਕੀ ਆ ਥਾਪੀਆਂ ਮਾਰ ਮਾਰ ਕੇ ਕਹਿੰਦਾ ਸੀ ਵੀ ਮੈਨੂੰ ਸੱਦਣ ਤਾਂ ਸਹੀ, ਮੈਨੂੰ ਬੁਲਾਉਣ ਤਾਂ ਸਹੀ, ਕਿਉਂਕਿ ਉਹਨੂੰ ਪਤਾ ਸੀਗਾ ਕਿ ਮਰਿਆਦਾ ਮੁਤਾਬਕ ਮੈਨੂੰ ਸੱਦਣ ਦਾ ਕੀ ਆ ਉੱਥੇ ਤੁਕ ਨਹੀਂ ਬਣਦਾ ਤੇ ਨਾ ਹੀ ਮੈਨੂੰ ਸੱਦਣ। ਪਰ ਤੁਸੀਂ ਬਾਦਲਾਂ ਨੂੰ ਖੁਸ਼ ਕਰਨ ਦੇ ਮਾਰਿਆਂ ਨੇ ਪੰਗਾ ਲੈ ਲਿਆ। ਤੇ ਸੱਦਣ ਵੇਲੇ ਕੀ ਆ ਤੁਸੀਂ ਉਹਨੂੰ ਪਤਿਤ ਸਿੱਖ ਵੀ ਕਹਿ ਰਹੇ ਹੋ। ਹਾਲਾਂਕਿ ਮੈਂ ਕੋਈ ਵਿਦਵਾਨ ਨਹੀਂ, ਪਰ ਪਤਿਤ ਸਿੱਖ ਅਸੀਂ ਸਾਰੇ ਜਾਣਦੇ ਕਿ ਜਿਹੜਾ ਬੰਦਾ ਅੰਮ੍ਰਿਤਧਾਰੀ ਹੁੰਦਾ ਤੇ ਬੱਜਰ ਚਾਰ ਕੁਰਹਿਤਾਂ ਦੇ ਵਿੱਚ ਕੋਈ ਕੁਰਹਿਤ ਕਰ ਬਹਿੰਦਾ ਤਾਂ ਉਸ ਬੰਦੇ ਨੂੰ ਪਤਿਤ ਸਿੱਖ ਕਿਹਾ ਜਾਂਦਾ। ਤੁਸੀਂ ਭਗਵੰਤ ਮਾਨ ਨੂੰ ਕੀ ਆ ਡੀਫੇਮ ਕਰਨ ਵਾਸਤੇ, ਉਹਨੂੰ ਬਦਨਾਮ ਕਰਨ ਵਾਸਤੇ ਜਿਹੜੇ ਅਲੰਕਾਰ ਕੀ ਆ ਵਰਤਿਆ, ਉਹ ਅਲੰਕਾਰ ਤੁਹਾਡਾ ਵਰਤਣਾ ਨਹੀਂ ਬਣਦਾ ਸੀ। ਦੂਸਰਾ, ਜਿਸ ਮੁੱਦੇ ਕਰਕੇ ਕੀ ਇਹ ਗੱਲ ਸ਼ੁਰੂ ਹੋਈ ਆ, ਉੱਥੇ ਪਹਿਲਾਂ ਅਸੀਂ ਗੱਲ ਤਾਂ ਨਹੀਂ ਕੀਤੀ ਸੀ ਕਿਉਂਕਿ ਜੱਸੀ ਨੇ ਕਹਿਤਾ ਸੀ ਚਲੋ ਮੈਥੋਂ ਮਾਫੀ ਮੰਗ ਕੇ, ਉਹਨੇ ਕਹਿੰਦਾ ਗਲਤੀ ਹੋ ਗਈ, ਮਾਫੀ ਮੰਗ ਲਈ, ਉਹਨੇ ਗੱਲ ਨਿਬੇੜਤੀ ਸੀ, ਉੱਥੇ ਗੱਲ ਨਿਬੜ ਗਈ ਸੀ। ਹਾਲਾਂਕਿ ਉਸ ਗੱਲ ਦੇ ਉੱਤੇ ਵੀ ਥੋੜਾ ਸਵਾਲ ਕਰਨਾ ਕੀ ਆ ਗਲਤ ਸੀ, ਕਿਉਂਕਿ ਮਰਿਆਦਾ ਦੇ ਮੁਤਾਬਕ ਵੀ ਕੀ ਆ ਉੱਥੇ ਜੱਸੀ ਗਲਤ ਨਹੀਂ ਸੀ। ਸੰਗਤ ਦੇ ਵਿੱਚ ਬੈਠ ਕੇ ਉਹਨੇ ਕੀਰਤਨ ਨਹੀਂ ਕੀਤਾ ਸੀ। ਤੁਸੀਂ ਮੈਂ ਕਹਿੰਦਾ ਵੀ ਇਹ ਮਰਿਆਦਾ ਦੇ ਵਿੱਚ ਲਿਖਿਆ ਹੋਇਆ ਵੀ ਜਿਹੜਾ ਕੀਰਤਨ ਹੈਗਾ ਉਹ ਸਿਰਫ ਕੀ ਹੈ ਗੁਰਸਿੱਖ ਬੰਦਾ ਹੀ ਕਰ ਸਕਦਾ, ਮਤਲਬ ਕਿ ਅੰਮ੍ਰਿਤਧਾਰੀ ਬੰਦਾ ਸੰਗਤ ਦੇ ਵਿੱਚ ਬੈਠ ਕੇ ਕੀਰਤਨ ਕਰ ਸਕਦਾ। ਤੇ ਕੀਰਤਨ ਕਿਹਨੂੰ ਕਹਿੰਦੇ ਆ? ਜਿਹੜੇ ਗੁਰਬਾਣੀ ਆ ਉਹਨੂੰ ਰਾਗਾਂ ਦੇ ਵਿੱਚ ਉਚਾਰਨ ਨੂੰ ਕੀਰਤਨ ਕਿਹਾ ਜਾਂਦਾ। ਉਹਨੇ ਗੁਰਬਾਣੀ ਦਾ ਮੈਂ ਕਹਿੰਦਾ ਕੀ ਆ ਉੱਥੇ ਉਚਾਰਨ ਕੀਤੀ ਨਹੀਂ, ਉਹਨੇ ਇੱਕ ਗਾਣਾ ਗਾਇਆ ਸੀ। ਸਫਰੇ ਸ਼ਹਾਦਤ ਦੇ ਉੱਤੇ ਮੈਂ ਕਹਿੰਦਾ ਵੀ ਐਸਜੀਪੀਸੀ ਵੱਲੋਂ ਕਿੱਡੇ ਵੱਡੇ ਪ੍ਰੋਗਰਾਮ ਕੀਤੇ ਗਏ ਸੀ, ਜਿਹਦੇ ਵਿੱਚ ਬੜੇ ਸ਼ਾਨਦਾਰ ਕਵਿਤਾਵਾਂ ਜਿਹੜੀਆਂ ਅੱਜ ਵੀ ਲੋਕਾਂ ਦੇ ਜ਼ਿਹਨ ਦੇ ਵਿੱਚ ਵਸੀਆਂ, ਜਿਨ੍ਹਾਂ ਨੇ ਮੈਂ ਕਹਿੰਦਾ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਲਾਸਾਨੀ ਸ਼ਹਾਦਤ ਆ ਉਹਨੂੰ ਲੋਕਾਂ ਦੇ ਮਨਾਂ ਦੇ ਵਿੱਚ ਕੀ ਆ ਦੁਬਾਰੇ ਵਸਾਤਾ। ਬਾਕੀ ਸਾਡੇ ਗੁਰੂ ਗ੍ਰੰਥ ਸਾਹਿਬ 'ਚ ਜਿਹੜੀਆਂ 22 ਵਾਰਾਂ ਆਉਂਦੀਆਂ ਨੇ ਉਹਨਾਂ ਨੂੰ ਵੀ ਲੋਕ ਧੁਨਾਂ ਦੇ ਉੱਤੇ ਕੀ ਆ ਗਾਇਆ ਜਾ ਸਕਦਾ। ਸਾਡੇ ਗੁਰੂ ਗੋਬਿੰਦ ਸਿੰਘ ਜੀ ਦਾ ਖੁਦ ਕੀ ਆ ਕਵੀ ਦਰਬਾਰ ਮੈਂ ਕੀ ਆ ਲਾਉਂਦੇ ਰਹੇ ਨੇ, ਪਰ ਉਹਨਾਂ ਦਾ ਨਰੋਲ ਜਰ ਕੀ ਆ ਗਾਣੇ ਗਾਏ ਸੀ ਜੱਸੀ ਨੇ ਤਾਂ। ਬੇਸ਼ੱਕ ਇਸ ਤਖਤ ਤੇ ਬੈਠ ਕੇ ਬੂਟਾ ਸਿੰਘ ਗ੍ਰਹਿ ਮੰਤਰੀ ਵੀ ਕੀ ਆ ਇੱਥੇ ਤਲਬ ਕੀਤਾ ਗਿਆ, ਗਿਆਨੀ ਜੈਲ ਸਿੰਘ ਵੀ ਤਲਬ ਕੀਤਾ ਗਿਆ, ਸੁਰਜੀਤ ਸਿੰਘ ਬਰਨਾਲਾ ਵੀ ਤਲਬ ਕੀਤਾ ਗਿਆ, ਪਰ ਉਹ ਸਾਰੇ ਕੀ ਆ ਗੁਰਸਿੱਖ ਸੀਗੇ, ਅੰਮ੍ਰਿਤਧਾਰੀ ਸੀਗੇ। ਤੁਸੀਂ ਕੀ ਆ ਇਹਨੂੰ ਤਾਂ ਸਰ ਮੈਂ ਕਿ ਇੱਥੇ ਬੁਲਾ ਵੀ ਨਹੀਂ ਸਕਦੇ ਸੀ। ਹੁਣ ਸੁਰਜੀਤ ਸਿੰਘ ਬਰਨਾਲੇ ਨੂੰ ਕਈ ਕਹਿੰਦਾ ਕਿ ਪੁਲਿਸ ਭੇਜਣ ਕਰਕੇ ਕੀ ਉੱਥੇ ਤਲਬ ਕੀਤਾ ਗਿਆ ਸੀ, ਹਾਲਾਂਕਿ ਸੁਰਜੀਤ ਸਿੰਘ ਬਰਨਾਲੇ ਨੂੰ ਪੰਥਕ ਏਕਤਾ ਦੇ ਵਿੱਚ ਇਕੱਠ ਵਿੱਚ ਸੱਦਿਆ ਗਿਆ ਸੀ, ਉੱਥੇ ਉਹ ਨਹੀਂ ਪਹੁੰਚਿਆ। ਉਦੋਂ ਵੀ ਬਾਦਲਾਂ ਦਾ ਸਿੱਕਾ ਚੱਲਦਾ ਸੀ ਤਾਂ ਉਹਨਾਂ ਨੇ ਚੱਕ ਕੇ ਫਿਰ ਕੀ ਕੀਤਾ, ਉਸ ਬੰਦੇ ਨੂੰ ਪੰਥ ਦੇ ਵਿੱਚੋਂ ਕੀ ਆ ਸੇਕਤਾ ਸੀ। ਪਰ ਜਦੋਂ ਕੀ ਉਹ ਬੰਦੇ ਨੇ ਜਵਾਬ ਭੇਜਿਆ ਸੀ, ਉਹ ਕਹਿੰਦਾ ਵੀ ਮੈਂ ਜਿਸ ਪਦਵੀ ਤੇ ਬੈਠਾ ਇੱਕ ਸੀਐਮ ਦੇ ਤੌਰ ਤੇ ਸੰਵਿਧਾਨ ਨੂੰ ਨਹੀਂ ਤੋੜ ਸਕਦਾ, ਪ੍ਰੋਟੋਕੋਲ ਨੂੰ। ਜਦੋਂ ਉਹਦੀ ਸਰਕਾਰ ਜਾਂਦੀ ਆ ਮਈ 87 ਦੇ ਵਿੱਚ, ਤਾਂ ਫਿਰ ਉਹ ਜਾ ਕੇ ਅਕਾਲ ਤਖਤ ਦੇ ਉੱਤੇ ਆਪਦੀ ਕੀ ਆ ਭੁੱਲ ਬਖਸ਼ਾਉਂਦਾ। ਹੁਣ ਮਸਲਾ ਤਾਂ ਇਹ ਆ ਕਿ ਲੜਾਈ ਲੜਨੀ ਜਿਹਦੀ ਬਣਦੀ ਆ, ਲੜਾਈ ਲੜਨੀ ਬਣਦੀ ਸੀ ਅਕਾਲੀ ਦਲ ਦੀ, ਤੇ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਆ ਜਿਹੜਾ ਉਹ ਖੁਦ ਅਕਾਲ ਤਖਤ ਦੇ ਕੀ ਆ ਫੈਸਲਿਆਂ ਤੋਂ ਮੁਨਕਰ ਹੋਇਆ ਹੋਇਆ।
2 ਦਸੰਬਰ 2024 ਲੋਕਾਂ ਦੇ ਮਨ ਦੇ ਵਿੱਚ ਵਸਿਆ ਹੋਇਆ। ਹੁਣ ਜਿਹੜਾ ਭਰਾ ਮੈਨੂੰ ਕਹਿੰਦਾ ਸੀ ਨਾ, ਕਹਿੰਦਾ ਸਾਰਾ ਦਿਨ ਬਾਦਲ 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 ਕਰਦਾ, 2 ਦਸੰਬਰ 2024 ਤੋਂ ਅਗਲੇ ਦਿਨ ਦੀ ਮੇਰੀ ਪੋਸਟ ਦੇਖ ਲੈ, ਮੈਂ ਉਹ ਤੇ ਇੱਕ ਗੱਲ ਕੀ ਓਪਨਲੀ ਕਹੀ ਸੀ ਕਿ ਭਾਈ ਅੱਜ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਬਾਰੇ ਅਸੀਂ ਵੱਧ ਘੱਟ ਸ਼ਬਦ ਨਹੀਂ ਬੋਲਾਂਗੇ, ਕਿਉਂਕਿ ਉਹਨੇ ਅਕਾਲ ਤਖਤ ਤੇ ਜਾ ਕੇ ਸਮਰਪਣ ਹੋ ਕੇ ਮਾਫੀ ਮੰਗ ਲਈ ਤੇ ਅਕਾਲ ਤਖਤ ਤੋਂ ਕੀ ਉਹਦੀ ਭੁੱਲ ਬਖਸ਼ਾਈ ਗਈ ਆ। ਤੇ ਮੈਂ ਇਹ ਵੀ ਗੱਲ ਕਹੀ ਸੀ ਕਿ ਅਸੀਂ ਅਕਾਲੀ ਦਲ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਤੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਵੀ ਅਸੀਂ ਕੀ ਆ ਨਾਲ ਤੁਰਾਂਗੇ। ਇਹ ਗੱਲ ਤੁਸੀਂ 2 ਦਸੰਬਰ 2024 ਤੋਂ ਅਗਲੇ ਦਿਨ ਦੀ ਸਾਡੀ ਪੋਸਟ ਵੀ ਦੇਖ ਸਕਦੇ ਹੋ ਪੇਜ ਤੇ ਪਾਈ। ਅਸੀਂ ਅਕਾਲੀ ਦਲ ਦੇ ਵਿਰੋਧੀ ਨਹੀਂ ਤੇ ਅਸੀਂ ਜਾਣਦੇ ਹਾਂ ਕਿ ਪੰਜਾਬ ਦੀ ਜਿਹੜੀ ਮੁੜ ਸੁਰਜੀਤੀ ਵਾਸਤੇ ਅਕਾਲੀ ਦਲ ਕੀ ਹੈ ਜ਼ਰੂਰੀ ਚਾਹੀਦਾ, ਪਰ ਬਾਦਲ ਨਹੀਂ ਚਾਹੀਦੇ। ਜਿਹੜੇ ਅੱਜ ਬਾਦਲ ਬਾਦਲ ਕਰੀ ਜਾਂਦੇ ਆ, ਅਕਾਲੀ ਦਲ ਦੀ ਗੱਲ ਨਹੀਂ ਕਰਦੇ, ਤੇ ਜਿਹੜੇ ਬਾਦਲਾਂ ਨੇ ਜਿਨ੍ਹਾਂ ਤੋਂ ਕੰਮ ਲਏ ਆ, ਉਹ ਬੰਦੇ ਉਹਨਾਂ ਦੀ ਚਮਚਾਗਿਰੀ ਕਰ ਕਰਕੇ ਅੱਜ ਵੀ ਕੀ ਆ ਉਹਨਾਂ ਨੂੰ ਖੁਸ਼ ਕਰਨ ਦੇ ਬਾਰੇ ਛਿੱਟੇ ਮਾਰੀ ਜਾਂਦੇ ਆ। ਉਹਨਾਂ ਲੋਕਾਂ ਨੂੰ ਮੈਂ ਤਾਂ ਲਾਹਨਤ ਪਾਉਣਾ, ਜੇ ਤੁਸੀਂ ਉਹਨਾਂ ਨੂੰ ਲਾਹਨਤ ਕਹਿੰਦੇ ਹੋ ਬਣਦੀ ਆ, ਫਿਰ ਲਾਹਨਤ ਜ਼ਰੂਰ ਪਾਇਓ। ਬਾਕੀ ਜਥੇਦਾਰ ਸਾਹਿਬ ਬਾਦਲ ਕੇ ਕੀ ਆ ਦੋ ਵਾਰੀ ਮੁੱਕਰੇ ਆ, ਪਹਿਲਾਂ 98 ਦੇ ਵਿੱਚ ਵੀ ਮੁੱਕਰੇ ਸੀ, ਉਦੋਂ ਵੀ ਕੀ ਆ ਪੰਥਕ ਏਕਤਾ ਵਾਸਤੇ ਜਥੇਦਾਰ ਜਿਹੜੇ ਅਕਾਲ ਤਖਤ ਉਦੋਂ ਸੀਗੇ ਭਾਈ ਰਣਜੀਤ ਸਿੰਘ, ਉਹਨਾਂ ਨੇ ਕਿਹਾ ਸੀਗਾ ਜਦੋਂ 300 ਸਾਲਾ ਆਇਆ ਸੀ, ਉਹ ਕਹਿੰਦੇ ਰਲ ਮਿਲ ਕੇ ਮਨਾ ਲਓ, ਉਹ ਤੋਂ ਬਾਅਦ ਕੀ ਆ ਆਪਦੇ ਡਿਫਰੈਂਸਸ ਕਲੀਅਰ ਹੋ ਜਾਣਗੇ। ਪਰ ਉਦੋਂ ਜਥੇਦਾਰ ਕੀ ਆ ਉਹਨੂੰ ਵੀ ਹਟਾਇਆ ਜਾਂਦਾ ਤੇ ਉਸ ਤੋਂ ਬਾਅਦ ਕੀ ਆ ਜਿਹੜਾ ਟੌਹੜਾ ਉਹਨੂੰ ਵੀ ਜਲੀਲ ਕਰਕੇ, ਹਾਲਾਂਕਿ ਉਹਨੇ ਅਸਤੀਫਾ ਦਿੱਤਾ ਸੀ ਪਰ ਉਹਨੂੰ ਫਿਰ ਜਲੀਲ ਕਰਕੇ ਉਹਦੇ ਅਹੁਦੇ ਤੋਂ ਹਟਾਇਆ ਜਾਂਦਾ ਐਸਜੀਪੀਸੀ ਦੀ ਪ੍ਰਧਾਨਗੀ ਤੋਂ। ਤੇ ਅਕਾਲ ਤਖਤ ਦੇ ਹੁਕਮ ਨੂੰ ਕੀ ਆ ਜੁੱਤੀ ਦੀ ਨੋਕ ਤੇ ਉਹਨਾਂ ਨੇ ਰੱਖਿਆ ਸੀ, ਤੇ ਹੁਣ ਆ 2 ਦਸੰਬਰ ਵਾਲੇ ਹੁਕਮਨਾਮੇ ਨੂੰ ਵੀ ਇਹਨਾਂ ਨੇ ਜੁੱਤੀ ਦੀ ਨੋਕ ਤੇ ਰੱਖਿਆ। ਫਿਰ ਵਾਇਓਲੇਸ਼ਨ ਜਿਨ੍ਹਾਂ ਨੇ ਕੀਤੀ ਆ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਤਲਬ ਕਰਦੇ ਬਈ? ਆ ਮਾਨ ਸਰਕਾਰ ਵੱਲੋਂ ਪੱਤਰਕਾਰਾਂ ਤੇ ਜਿਹੜਾ ਕੀ ਆ ਜ਼ਬਰ ਕੀਤਾ ਗਿਆ, ਇਹਦੇ ਖਿਲਾਫ ਡਟ ਕੇ ਬੋਲੇ ਵੀ ਹੈਗੇ ਆ, ਉੱਥੇ ਵੀ ਸ਼ਮੂਲੀਅਤ ਕੀਤੀ ਆ ਲੋਕ ਅਧਿਕਾਰ ਲਹਿਰ ਵੱਲੋਂ ਤੇ ਅੱਜ ਵੀ ਕਹਿੰਦੇ ਆ। ਪਰ ਮੈਂ ਕਹਿਣਾ ਉਹ ਸਵਾਲ ਕਰਨ ਦੇ ਉੱਤੇ ਕੀ ਆਜ਼ਾਦੀ ਹੋਣੀ ਚਾਹੀਦੀ ਆ। ਸਰਕਾਰ ਉੱਥੇ ਗਲਤ ਆ, ਉੱਥੇ ਬਾਦਲ ਸਾਹਿਬ ਵੀ ਕਹਿੰਦੇ ਆ, ਪਰ ਜੇ ਅੱਜ ਅਕਾਲ ਤਖਤ ਦੇ ਉੱਤੇ ਸਵਾਲ ਸੰਗਤ ਕਰ ਰਹੀ ਆ, ਇਹ ਸੰਗਤ ਦੇ ਮਨ ਦੇ ਸਵਾਲ ਨੇ ਤੇ ਸਾਡੇ ਧਰਮ ਦੇ ਵਿੱਚ ਸੁਪਰੀਮ ਸੰਗਤ ਆ, ਤੇ ਸੰਗਤ ਸਵਾਲ ਕਿਉਂ ਨਾ ਕਰੇ ਬਈ? ਸਰਕਾਰ ਘੇਰਨੀ ਆ, ਲਾਅ ਐਂਡ ਆਰਡਰ ਤੇ ਘੇਰੀ ਜਾ ਸਕਦੀ ਆ। ਮੈਂ ਕਹਿੰਦਾ ਡੀਜੀਪੀ ਕਾਰਜਕਾਰੀ ਅਗਲੇ ਨੇ ਲਾਇਆ, ਤੁਸੀਂ ਜਥੇਦਾਰ ਕਾਰਜਕਾਰੀ ਲਾਇਆ, ਤੁਸੀਂ ਤਾਂ ਬਰਾਬਰ ਗੁਨਾਹਗਾਰ ਹੋ। ਅਕਾਲ ਤਖਤ ਦਾ ਜਥੇਦਾਰ ਕਾਰਜਕਾਰੀ ਕਿਉਂ ਲੱਗਦਾ, ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਕਿਉਂ ਲੱਗਦਾ। ਕਿਉਂਕਿ ਕੀ ਆ ਅਗਲੇ ਨੂੰ ਜਿਵੇਂ ਕਹਿੰਦਾ ਕੱਚੇ ਮੁਲਾਜ਼ਮ ਨੂੰ ਕੱਚਾ ਤਾਂ ਰੱਖਿਆ ਜਾਂਦਾ ਵੀ ਉਹ ਪੱਕਾ ਹੋ ਕੇ ਮੁੜ ਕੇ ਕਹਿੰਦੇ ਕੀ ਆ ਆਖਾ ਨਹੀਂ ਲੱਗਦਾ, ਇਹ ਆਖੇ ਨਾਲ ਕਿਤੇ ਨਾ ਲੱਗਣੋਂ ਨਾ ਹਟ ਜਾਣ, ਇਸੇ ਕਰਕੇ ਜਥੇਦਾਰ ਸਾਹਿਬ ਨੂੰ ਕੀ ਆ ਕੱਚਾ ਰੱਖਿਆ ਜਾਂਦਾ, ਆਰਜੀ ਤੌਰ ਤੇ ਹੀ ਲਾਇਆ ਜਾਂਦਾ, ਕਹਿੰਦੇ ਕਾਰਜਕਾਰੀ ਜਥੇਦਾਰ ਆ। ਇਸੇ ਤਰ੍ਹਾਂ ਪੰਜਾਬ ਦਾ ਲਾਅ ਐਂਡ ਆਰਡਰ ਦੇ ਉੱਤੇ ਘੇਰ ਸਕਦੇ ਆ ਵੀ ਡੀਜੀਪੀ ਸਾਡਾ ਕੀ ਆ ਕਾਰਜਕਾਰੀ ਲਾ ਰੱਖਿਆ, ਉੱਥੇ ਸਰਕਾਰ ਨੂੰ ਘੇਰੋ। ਪਰ ਅੱਜ ਸਾਡਾ ਅਕਾਲ ਤਖਤ ਦਾ ਜਥੇਦਾਰ ਕੀ ਆ ਸਿਆਸਤ ਦਾ ਮੋਹਰਾ ਬਣ ਕੇ ਰਹਿ ਗਿਆ, ਬਾਦਲ ਕੇ ਜਿਵੇਂ ਚਲਾ ਰਹੇ ਉਵੇਂ ਚੱਲ ਰਿਹਾ। ਜੇ ਇਸ ਗੱਲ ਨਾਲ ਸਹਿਮਤ ਹੋ ਤਾਂ ਕਮੈਂਟ ਤੇ ਸ਼ੇਅਰ ਕਰਿਓ ਯਾਰ। ਜਥੇਦਾਰ ਸਾਹਿਬ ਤੁਸੀਂ ਕਮੈਂਟ ਕਰ ਸਕਦੇ ਸੀ, ਉਹਨੂੰ ਤਲਬ ਕਰਨ ਦੀ ਲੋੜ ਨਹੀਂ ਸੀ ਭਗਵੰਤ ਮਾਨ ਨੂੰ। ਤੁਸੀਂ ਸ਼ਰੇਆਮ ਕੀ ਆ ਉਹਤੇ ਕਮੈਂਟ ਕਰਦੇ, ਭਾਈ ਤੂੰ ਗੁਰੂ ਦੇ ਗੋਲਕ ਦੇ ਉੱਤੇ ਸਵਾਲ ਖੜਾ ਕਰਦਾ। ਮੈਂ ਕਹਿੰਦਾ ਉਹ ਗੱਲ ਗਲਤ ਕੀਤੀ ਗਈ ਆ, ਗੁਰੂ ਦੀ ਗੋਲਕ ਤੇ ਸਵਾਲ ਨਹੀਂ ਕਰਨਾ ਬਣਦਾ ਸੀ। ਬਾਕੀ ਜਿਹੜਾ ਪ੍ਰੈਸ ਨੋਟ ਤੁਸੀਂ ਜਾਰੀ ਕਰ ਬੈਠੇ, ਪ੍ਰੈਸ ਨੋਟ 'ਚ ਕੀ ਲਿਖਦੇ ਆ ਵੀ 2015 'ਚ ਬੇਅਦਬੀਆਂ ਹੋ ਗਈਆਂ, 2017 'ਚ ਮੌੜ ਬੰਬ ਧਮਾਕਾ ਹੋ ਗਿਆ, ਕਹਿੰਦੇ ਉਹਦਾ ਅਜੇ ਤੱਕ ਕੀ ਇਨਸਾਫ ਨਹੀਂ ਦਿੱਤਾ ਜਾ ਸਕਿਆ। ਉਂਗਲ ਕੀਤੀ ਆ, ਤਿੰਨ ਉਂਗਲਾਂ ਜਿਹੜੀਆਂ ਰਹਿੰਦੀਆਂ ਨੇ ਨਾ ਸਾਰੀਆਂ ਬਾਦਲ ਕਿਆਂ ਕੰਨੀ ਹੁੰਦੀਆਂ ਨੇ, ਕਿਉਂਕਿ 2015 'ਚ ਬੇਅਦਬੀ ਜਦੋਂ ਕਰਨ ਵਾਲਾ ਕੌਣ ਸੀ, ਠੀਕ ਹੈ, ਆਪਾਂ ਸਾਰੇ ਜਾਣਦੇ ਆ, ਤੇ ਉਸ ਦੀ ਹਮਾਇਤ ਕਰਨ ਵਾਲੇ ਕੌਣ ਸੀ? ਮੈਂ ਨਹੀਂ ਕਹਿੰਦਾ ਬਾਦਲ ਨੇ ਬੇਅਦਬੀ ਕੀ ਆ ਕਰਵਾਈ ਆ, ਪਰ ਕਰਨ ਵਾਲਿਆਂ ਦੀ ਕੀ ਆ ਪੁਸ਼ਤ ਪਨਾਹੀ ਕੀਤੀ ਆ, ਉਹਨਾਂ ਨੂੰ ਥਾਪੜਾਂ ਦਿੰਦੇ ਰਹੇ ਆ। ਹੁਣ ਉਦੋਂ ਤੋਂ ਨਹੀਂ ਦਿੰਦੇ ਰਹੇ, ਪੁਸ਼ਾਕ ਵਾਲੇ ਕਾਂਡ ਤੋਂ ਲੈ ਕੇ ਹੁਣ ਤੱਕ ਆਪਾਂ ਜਾਣਦੇ ਆ। ਮੈਂ ਕਹਿੰਦਾ ਸਾਡੇ ਜਿਹੜੇ ਜਥੇਦਾਰ ਸਾਹਿਬ ਸੀ ਉਹਨਾਂ ਨੂੰ ਸੀਐਮ ਨੇ ਆਪਦੇ ਘਰੇ ਚੰਡੀਗੜ੍ਹ ਬੁਲਾ ਕੇ ਮਾਫੀਨਾਮਾ ਦਿੱਤਾ ਕਿ ਨਾ ਦਿੱਤਾ? ਜਦੋਂ ਸੰਗਤ ਉੱਠ ਖੜੀ ਉਸ ਤੋਂ ਬਾਅਦ ਉਸੇ ਚੀਜ਼ ਦੇ ਵਿੱਚ ਫਿਰ ਉਹ ਮਾਫੀਨਾਮਾ ਕੀ ਆ ਵਾਪਸ ਕਰਾਇਆ ਗਿਆ, ਬਿਨਾਂ ਮੰਗੇ ਤੋਂ ਮਾਫੀ ਕੀ ਆ ਉੱਥੇ ਦਿੱਤੀ ਗਈ ਸੀ। 2017 'ਚ ਤੁਸੀਂ ਮੌੜ ਬੰਬ ਧਮਾਕੇ ਦੀ ਗੱਲ ਕਰਦੇ ਹੋ, ਸਰਕਾਰ ਕਿਹਦੀ ਸੀ? 5 ਸਾਲ ਜਿਹੜੇ ਟੱਪੇ ਆਪਾਂ ਸਾਰੇ ਬਿਹਤਰ ਜਾਣਦੇ ਆ। ਬੰਬ ਧਮਾਕੇ ਤੋਂ ਬਾਅਦ ਜਿਹੜੇ ਕੀ ਆ ਪੰਜਾਬ ਦੇ ਵਿੱਚ ਹੋਇਆ ਉੱਥੇ ਸਰਕਾਰ ਘਿਰਦੀ ਆ।
ਥਾਣਿਆਂ ਦੇ ਵਿੱਚ ਬੰਬ ਧਮਾਕੇ ਹੋਈ ਜਾਂਦੇ ਆ, ਉੱਥੇ ਸਰਕਾਰ ਘਿਰਦੀ ਆ, ਪਰ ਮੌੜ ਵਾਲੇ ਬੰਬ ਧਮਾਕੇ 'ਚ ਸਰਕਾਰ ਕਿਵੇਂ ਘਿਰੂਗੀ? ਕਿਉਂਕਿ 5 ਸਾਲ ਜਿਹੜੀ ਸਰਕਾਰ ਰਹਿ ਗਈ, ਉਸ ਤੋਂ ਬਾਅਦ ਕਾਂਗਰਸ ਵਾਲੇ ਸੀ, ਤਲਬ ਉਹਨਾਂ ਨੂੰ ਕਰੋ। ਖੁਦ ਜ਼ਿਕਰ ਕੀਤਾ ਕਿ ਪ੍ਰਦੀਪ ਕਲੇਰ ਮੰਨ ਰਿਹਾ ਕਿ ਹਨੀਪ੍ਰੀਤ ਨੇ ਤੇ ਮੈਂ ਕਿ ਇਹਨਾਂ ਨੇ ਜਿਹੜਾ ਸਰਸੇ ਵਾਲਾ ਮੈਂ ਕਿ ਸਾਧ ਆ, ਉਸ ਵੱਲੋਂ ਕਹਿੰਦਾ ਬੇਅਦਬੀਆਂ ਕਰਵਾਈਆਂ ਗਈਆਂ ਨੇ, ਉਹ ਸਾਰਾ ਕੁਝ ਪ੍ਰਦੀਪ ਜਿਹੜਾ ਕੀ ਆ ਮੈਂ ਕਹਿੰਦਾ ਕਨਫੈਸ਼ਨ ਦੇ ਵਿੱਚ ਉਹਦੇ ਆ ਗਿਆ। ਪਰ ਇਹ ਸਾਰੇ ਕਾਂਡ ਸ਼ੁਰੂ ਕਿੱਥੋਂ ਹੁੰਦੇ ਆ? 2015 ਦੀ ਕੀ ਆ ਦਿਮਾਗ 'ਚ ਰੱਖੋ, ਉੱਥੇ ਕੀ ਆ ਕਟਹਿਰੇ ਦੇ ਵਿੱਚ ਕੌਣ ਬਾਦਲ ਕੇ ਖੜਿਆ ਤੇ ਤਿੰਨੇ ਉਂਗਲਾਂ ਜਿਹੜੀਆਂ ਬਾਦਲ ਕਿਆਂ ਕੰਨੀ ਹੋ ਗਈਆਂ ਤੁਹਾਡੀਆਂ। ਬੇਅਦਬੀ ਕਰਾਉਣ ਵਾਲਿਆਂ ਨੂੰ ਮਾਫੀ ਕੀ ਆ ਬਾਦਲ ਕਿਆਂ ਨੇ ਦਵਾਈ, ਇਸ਼ਤਿਹਾਰ ਬਾਦਲ ਕਿਆਂ ਨੇ ਦਵਾਈ, ਸ਼ਰੇਆਮ ਅਕਾਲ ਤਖਤ ਦੀ ਵਕੀਲ ਤੋਂ 2 ਦਸੰਬਰ ਨੂੰ ਮੰਨੇ ਕਿ ਨਾ ਮੰਨੇ? ਬਾਦਲਾਂ ਵੱਲੋਂ ਜਥੇਦਾਰ ਨੂੰ ਮੋਹਰਾ ਬਣਾ ਕੇ ਚੱਲੀ ਗਈ ਸਿਆਸਤ ਦੀ ਚਾਲ 100% ਕੀ ਆ ਪੁੱਠੀ ਪਊਗੀ। ਤੇ ਭਗਵੰਤ ਮਾਨ ਦੀਆਂ ਚੜ੍ਹ ਮੱਚੀਆਂ ਹੁਣ, ਕਿਉਂਕਿ ਤੁਸੀਂ ਕੀ ਆ ਆਪ ਹੀ ਕੀ ਆ ਜਮਾ ਹੰਧਿਆਂ ਤੇ ਜਾ ਕੇ ਕੀ ਆ ਗੇਂਦ ਦਾ ਜਿਹੜਾ ਪਾਸ ਆ ਉਹਨੂੰ ਦੇਤਾ ਤੇ ਹੁਣ ਗੋਲ ਕਰੂਗਾ ਅਗਲਾ। ਪਰ ਜਥੇਦਾਰ ਸਾਹਿਬ, ਗੋਲ ਦੇ ਮੂਹਰੇ ਭਾਵੇਂ ਤੁਸੀਂ ਖੜ ਜਾਓ, ਚਾਹੇ ਐਸਜੀਪੀਸੀ ਦਾ ਪ੍ਰਧਾਨ ਖੜ ਜੇ ਧਾਮੀ, ਚਾਹੇ ਜਿਹਨੂੰ ਮਰਜ਼ੀ ਖੜਾ ਲਓ, ਕਿਉਂਕਿ ਸਾਡੀਆਂ ਸਾਰੀਆਂ ਸੰਸਥਾਵਾਂ ਨੂੰ ਜਰਜਰਾ ਕਰਨ ਵਾਲੇ ਬਾਦਲਾਂ ਦੇ ਮੂਹਰੇ ਖੜ ਕੇ ਤੁਸੀਂ ਉਹਨਾਂ ਨੂੰ ਨਹੀਂ ਬਚਾ ਸਕਦੇ, ਨਹੀਂ ਬਚਾ ਸਕਦੇ, ਨਹੀਂ ਬਚਾ ਸਕਦੇ।